ਪਰ ਮੈਂ ਪਹਿਲਾਂ ਸਾਥੀਆਂ ਨੂੰ ਬੇਨਤੀ ਹੈ ਕਿ ਜੋ
ਪਾਵਰਕਾਮ ਦਾ ਕੰਮਾਂ ਬੰਦ ਕਰ ਹਾਏ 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 ਹਾਏ। ਪਾਵਰਕਾਮ ਦਾ ਕੰਮਾਂ ਬੰਦ ਕਰ ਹਾਏ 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 ਹਾਏ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਧੰਨਵਾਦ ਸਾਥੀ ਪ੍ਰਮੋਦ ਜੀ। ਮੈਂ ਹੁਣ ਗੁਰਮੀਤ ਸਿੰਘ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਤੁਹਾਡੇ ਨਾਲ ਅੱਗੇ ਇੱਕ ਗੀਤ ਸਾਂਝਾ ਕਰਨਗੇ। ਸਾਥੀ ਗੁਰਮੀਤ ਸਿੰਘ ਜੀ।
हमसे टकराएगा, जो हमसे टकराएगा। ਬਿਜਲੀ ਬੋਰਡ ਦੀ ਨਿਕੰਮੀ ਮੈਨੇਜਮੈਂਟ ਹਾਏ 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 ਹਾਏ। ਧੰਨਵਾਦ।
ਤੇ ਸਾਥੀ ਰਣਧੀਰ ਸਿੰਘ ਜੀ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਕਰਜ਼ਾ ਲੈ ਕੇ
ਅਰੇ ਔਖਾ ਚੱਲਦਾ ਹੁਣ ਕਬੀਲ ਦਾ ਸਭ ਤੋਂ।
ਕਰਦੇ ਆ ਲਗਭਗ ਚਾਲੀ ਤੋਂ ਪੰਤਾਲੀ ਹਜ਼ਾਰ ਜਿਹੜੀਆਂ ਹੈਗੀਆਂ ਵੈਕੈਂਸੀਆਂ ਨੇ ਬਿਜਲੀ ਬੋਰਡ ਦੇ ਵਿੱਚ, ਤੇ ਭਰਤੀਆਂ ਇੰਨੀਆਂ ਕੁ ਕਰਦੇ ਨੇ ਜਿਹਦੇ ਨਾਲ ਉਸ ਤੋਂ ਵੱਧ ਰਿਟਾਇਰਮੈਂਟ ਹੋ ਜਾਂਦੀ ਹੈ ਸਾਲ 'ਚ। ਸਾਡੀ ਜੇਈ ਦੀ ਰਿਕਰੂਟਮੈਂਟ ਆਈ ਹੋਈ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਜਨਵਰੀ ਦੇ ਵਿੱਚ, ਸੀ ਆਰ ਏ ਤਿੰਨ ਸੌ ਤਿੰਨ ਬਟਾ ਚੌਵੀ। ਉਹ ਡੇਢ ਸਾਲ ਹੋ ਗਿਆ, ਉਹਦਾ ਪੇਪਰ ਹੁਣ ਜਾ ਕੇ ਜੂਨ 'ਚ ਲਿਆ। ਤੇ ਜੇ ਇਹੀ ਹਾਲਾਤ ਰਹੇ ਰਿਕਰੂਟਮੈਂਟ ਦੇ ਤਾਂ ਇਹ ਸਟਾਫ ਇੰਨਾ ਕੁ ਜ਼ਿਆਦਾ ਘੱਟ ਹੋ ਜਾਣਾ ਤੇ ਸਾਡੇ ਤੇ ਇੰਨਾ ਜ਼ਿਆਦਾ ਬੋਝ ਹੋ ਜਾਣਾ, ਜਿਹਦੇ ਕਰਕੇ ਸਿਸਟਮ ਚਲਾਉਣਾ ਸਾਡੇ ਲਈ ਬਹੁਤ ਬੜਾ। ਸੰਵਿਧਾਨਿਕ ਤਰੀਕੇ ਨਾਲ ਚੱਲਦੇ ਆ ਰਜਿਸਟਰਡ ਜਥੇਬੰਦੀਆਂ। ਅਸੀਂ ਮੰਗ ਪੱਤਰ ਦਿੱਤਾ ਅਪ੍ਰੈਲ ਦੇ ਵਿੱਚ, ਅਸੀਂ ਉਸ ਤੋਂ ਬਾਅਦ ਸਾਨੂੰ ਮੀਟਿੰਗ ਨਹੀਂ ਦਿੱਤੀ। ਫਿਰ ਅਸੀਂ ਜਿਹੜਾ ਹੈਗਾ ਵਰਕ ਟੂ ਰੂਲ ਦੀ ਆਪਣੀ ਕਾਲ ਦਿੱਤੀ, ਜਿਸ 'ਚ ਦੋ ਜੂਨ ਨੂੰ ਸਾਡੀ ਮੀਟਿੰਗ ਹੋਈ। ਅਸੀਂ ਭਰੋਸਾ ਸਾਨੂੰ ਦਿੱਤਾ ਗਿਆ ਦਸ ਦਿਨ 'ਚ ਕਰ ਦਾਂਗੇ, ਅਸੀਂ ਆਪਣਾ ਸੰਘਰਸ਼ ਵਾਪਸ ਲਿਆ। ਫਿਰ ਬਾਰਾਂ ਦਿਨ ਦਾ ਦਿੱਤਾ ਗਿਆ, ਅਸੀਂ ਫਿਰ ਵੀ ਉੱਥੇ ਨਹੀਂ ਕੋਈ ਸੰਘਰਸ਼ ਕੀਤਾ। ਜਦੋਂ ਹੁਣ ਇੱਕ ਮਹੀਨੇ ਤੋਂ ਡੇਢ ਮਹੀਨੇ ਤੋਂ ਉੱਪਰ ਹੋ ਗਿਆ ਤਾਂ ਸਾਨੂੰ ਮਜਬੂਰਨ ਜਿਹੜਾ ਹੈਗਾ ਆਪਣੀਆਂ ਜਾਇਜ਼ ਤੇ ਹੱਕੀ ਮੰਗਾਂ ਮੰਗਾਉਣ ਲਈ ਸਰਕਲ ਵਾਈਜ਼ ਭਰ ਸਰਕਲ ਪੱਧਰੀ ਧਰਨੇ ਤੇ ਵਰਕ ਟੂ ਰੂਲ ਦੀ ਕਾਲ ਦਿੱਤੀ ਹੋਈ ਹੈ। ਤੇ ਜੇ ਹਜੇ ਵੀ ਮੈਨੇਜਮੈਂਟ ਤੇ ਕੋਈ ਅਸਰ ਨਹੀਂ ਪਿਆ, ਜੇ ਉਹ ਸਾਡੀਆਂ ਮੰਗਾਂ ਜਿਹੜਾ ਨਹੀਂ ਲਾਗੂ ਕਰਦੇ, ਤਾਂ ਸਤਾਈ ਤਰੀਕ ਨੂੰ ਸਾਡਾ ਹੈਗਾ ਬਿਜਲੀ ਮੁਲਾਜ਼ਮ ਸਮੂਹ ਪੰਜਾਬ ਦੇ ਉਹ ਬਿਜਲੀ ਮੰਤਰੀ ਦੇ ਅੰਮ੍ਰਿਤਸਰ ਰਿਹਾਇਸ਼ ਵਿਖੇ ਵਿਸ਼ਾਲ ਧਰਨਾ ਲਾਣਗੇ। ਤੇ ਉਸ ਤੋਂ ਬਾਅਦ ਵੀ ਜੇਕਰ ਇਹੀ ਹਾਲ ਰਿਹਾ ਤਾਂ ਅਸੀਂ ਜਿਹੜਾ ਹੈਗਾ ਅਗਸਤ ਦੇ ਮਹੀਨੇ ਸਮੂਹਿਕ ਛੁੱਟੀਆਂ ਤੇ ਜਾਣਗੇ, ਜਿਸ 'ਚ ਇਹ ਨਾ ਜਿਹੜੀ ਸਾਡੀ ਜਾਇਜ਼ ਮੰਗਾਂ ਦੀ ਹੱਲ ਨਾ ਹੋਣ ਕਰਕੇ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਬੋਲੋ।
ਅਸੀਂ ਜਿਹੜਾ ਹੈਗਾ ਜੀ, ਇਹ ਬਿਜਲੀ ਬੋਰਡ ਦੇ ਸਮੂਹ ਜਥੇਬੰਦੀਆਂ ਦਾ ਇੱਕ ਫੈਡਰੇਸ਼ਨ ਬਣੀ ਹੋਈ ਹੈ, ਜਿਸ 'ਚ ਬਿਜਲੀ ਮੁਲਾਜ਼ਮ ਏਕਤਾ ਮੰਚ, P S E B employees joint forum association, junior engineer ਤੇ ਗ੍ਰਿਡ ਇੰਪਲਾਈਜ਼ ਯੂਨੀਅਨ ਹੈਗੀ ਹੈ, ਤੇ ਪਲੱਸ ਪੈਨਸ਼ਨਰ ਸਾਥੀ ਵੀ ਜਿਹੜਾ ਸਾਡਾ ਸਮਰਥਨ ਦੇ ਰਹੇ ਨੇ। ਇਹਦੇ 'ਚ ਸਾਂਝੀਆਂ ਸਾਡੇ ਸਾਰੇ ਕੈਡਰਾਂ ਦੀਆਂ ਮੰਗਾਂ ਨੇ। ਉਹਦੇ 'ਚ ਸਾਡਾ ਜਿਵੇਂ ਪੈਟਰੋਲ ਭੱਤਾ ਜੇਈ ਨੂੰ ਮਿਲਣ ਵਾਲਾ, ਉਹ ਤੀਹ ਲੀਟਰ ਮਿਲਦਾ, ਜਦਕਿ ਇੱਕ ਇੱਕ ਜੇਈ ਦਾ ਇਹ ਸੰਚਾਰ ਲਾਈਨਾਂ ਦਾ ਇੰਨਾ ਵਾਧਾ ਹੋ ਚੁੱਕਿਆ ਹੈ, ਕੰਮ ਦਾ ਇੰਨਾ ਬੋਝ ਹੈ, ਤੇ ਉੱਥੇ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਤੇਲ ਲੱਗ ਜਾਂਦਾ ਹਰੇਕ ਜੇਈ ਦਾ। ਤਾਂ ਅਸੀਂ ਉਹਨੂੰ ਕਹਿੰਦੇ ਹਾਂ ਵੀ ਤੀਹ ਲੀਟਰ ਤੋਂ ਵਧਾ ਕੇ ਅੱਸੀ ਲੀਟਰ ਕੀਤਾ ਜਾਵੇ। ਸਾਡੇ ਫੀਲਡ ਕਰਮਚਾਰੀ ਨੇ, ਲਾਈਨ ਸਟਾਫ ਹੈ ਜਿਹੜਾ, ਉਹਨਾਂ ਨੂੰ ਸਾਈਕਲ ਅਲਾਉਂਸ ਦਿੱਤਾ ਜਾਂਦਾ, ਜਦਕਿ ਹਰੇਕ ਨੂੰ ਮੋਟਰਸਾਈਕਲ ਯੂਜ਼ ਕਰੇ ਬਗੈਰ ਸਪਲਾਈਆਂ ਨਹੀਂ ਚੱਲਦੀਆਂ, ਤੇ ਉਹਨਾਂ ਨੂੰ ਹਾਲੇ ਤੱਕ ਜਿਹੜਾ ਸਾਈਕਲ ਅਲਾਉਂਸ ਦਿੱਤਾ ਜਾਂਦਾ। ਉਹਨਾਂ ਨੂੰ ਅਸੀਂ ਪੈਟਰੋਲ ਭੱਤੇ ਦੀ ਮੰਗ ਕੀਤੀ ਹੈ। ਸਾਡੇ ਖਸਤਾ ਹਾਲਤ ਬਿਲਡਿੰਗਾਂ ਨੇ, ਉਹਨਾਂ ਨੂੰ ਸੁਧਾਰ ਦੀ ਗੱਲ ਕਰਦੇ ਹਾਂ। ਇਹੋ ਜਿਹੀਆਂ ਬਦਲੀਆਂ ਜਿਹੜੀਆਂ ਸੈਂਟਰ ਜ਼ੋਨ ਹੈ, ਨਾਰਥ ਜ਼ੋਨ ਹੈ, ਬਾਰਡਰ ਜ਼ੋਨ ਹੈ, ਉਹਨਾਂ 'ਚ ਬਦਲੀਆਂ 'ਤੇ ਪਾਬੰਦੀ ਲਾਈ ਹੋਈ ਹੈ, ਕਿਉਂਕਿ ਉੱਥੇ ਸਟਾਫ ਘੱਟ ਹੈ। ਅਸੀਂ ਕਹਿੰਦੇ ਜੇ ਸਟਾਫ ਘੱਟ ਹੈ ਤਾਂ ਉੱਥੇ ਕੋਈ ਤੁਸੀਂ ਉਹਨਾਂ ਨੂੰ ਅਲਾਉਂਸ ਤਾਂ ਦਿਓ ਐਕਸਟਰਾ, ਵੀ ਜੇ ਉਹ ਸਟਾਫ ਘੱਟ ਦੇ ਵਿੱਚ ਓਵਰਬਰਡਨ ਕੰਮ ਕਰ ਰਹੇ ਨੇ ਤਾਂ ਉੱਥੇ ਰੈੱਡ ਜ਼ੋਨ ਘੋਸ਼ਿਤ ਕਰਕੇ ਉਹਨਾਂ ਨੂੰ ਵੱਧ ਜਿਹੜਾ ਹੈਗਾ ਵਿੱਤੀ ਲਾਭ ਤਾਂ ਦਿਓ।
ਇੰਪਲਾਈ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਤੇ ਗ੍ਰਿਡ ਸਬਸਟੇਸ਼ਨ ਤੇ ਪੈਨਸ਼ਨ ਜਥੇਬੰਦੀ ਵੱਲੋਂ ਅਸੀਂ ਇੱਕ ਸਾਂਝਾ ਮੰਗ ਪੱਤਰ ਗਿਆਰਾਂ ਚਾਰ ਪੱਚੀ ਨੂੰ ਮੈਨੇਜਮੈਂਟ ਨੂੰ ਸੌਂਪਿਆ ਸੀਗਾ। ਉਸ ਤੋਂ ਬਾਅਦ ਸਾਨੂੰ ਪਹਿਲਾਂ ਤਾਂ ਦੋ ਢਾਈ ਮਹੀਨੇ ਉਹਨਾਂ ਨੇ ਮੀਟਿੰਗ ਨਹੀਂ ਦਿੱਤੀ ਕੋਈ ਵੀ। ਤੇ ਉਸ ਤੋਂ ਬਾਅਦ ਦੋ ਜੂਨ ਨੂੰ ਸਾਨੂੰ ਬਿਜਲੀ ਮੰਤਰੀ ਨੇ ਮੀਟਿੰਗ ਪ੍ਰਦਾਨ ਕੀਤੀ। ਉਸ ਮੀਟਿੰਗ ਦੇ ਵਿੱਚ ਕੁਝ ਕੁ ਸਹਿਮਤੀਆਂ ਬਣੀਆਂ ਸਾਡੀਆਂ। ਉਹ ਸਹਿਮਤੀਆਂ ਲਾਗੂ ਕਰਨ ਲਈ ਪਹਿਲਾਂ ਉਹਨਾਂ ਨੇ ਕਿਹਾ ਵੀ ਸਾਨੂੰ ਦਸ ਬਾਰਾਂ ਦਿਨ ਦਿਓ। ਉਸ ਤੋਂ ਬਾਅਦ ਫੇਰ ਦੁਬਾਰੇ ਜਦੋਂ ਅਸੀਂ ਮਿਲੇ, ਉਹ ਕਹਿੰਦੇ ਵੀ ਸਾਨੂੰ ਦਸ ਬਾਰਾਂ ਦਿਨ ਹੋਰ ਦਿਓ ਤੇ ਅਸੀਂ ਉਸ ਤੋਂ ਬਾਅਦ ਆਪਦਾ ਜਿਹੜਾ ਇਹ ਸਹਿਮਤੀ ਨੇ ਤੁਹਾਡੇ ਨਾਲ ਹੋਈਆਂ, ਇਹ ਲਾਗੂ ਕਰ ਦਾਂਗੇ। ਇੱਕ ਤਾਂ ਸਭ ਤੋਂ ਪਹਿਲੀ ਮੰਗ ਤਾਂ ਸਾਡੀ ਹੈ ਕਿ ਜਿਹੜੀ ਸਤਾਰਾਂ ਸੱਤ ਵੀਹ ਦਾ ਇੱਕ ਤਾਨਾਸ਼ਾਹੀ ਵਾਲਾ ਪੱਤਰ ਜਾਰੀ ਹੋਇਆ ਹੋਇਆ, ਜਿਹੜਾ ਸੁਪਰੀਮ ਕੋਰਟ ਦੇ ਵਿੱਚ ਵੀ ਸਰਕਾਰ ਕੇਸ ਹਾਰ ਚੁੱਕੀ ਹੈ, ਉਹਦੇ ਬਾਵਜੂਦ ਸਰਕਾਰ ਸਤਾਰਾਂ ਸੱਤ ਵੀਹ ਵਾਲਾ ਜਿਹੜਾ ਆਪਦਾ ਨਾਦਰਸ਼ਾਹੀ ਫਰਮਾਨ ਆ, ਵਾਪਸ ਨਹੀਂ ਲੈ ਰਹੀ। ਸਭ ਤੋਂ ਪਹਿਲੀ ਮੰਗ ਤਾਂ ਸਾਡੀ ਇਹੀ ਹੈ। ਦੂਸਰਾ ਇਹ ਹੈ ਵੀ ਸਾਡੇ ਜਿਹੜੇ ਵੱਖ-ਵੱਖ ਸਾਥੀ ਪ੍ਰਮੋਟ ਹੋ ਰਹੇ ਨੇ, ਉਹਨਾਂ ਦਾ ਜਿਹੜਾ ਤਨਖਾਹ ਢਾਂਚਾ ਉਹ ਲਗਾਤਾਰ ਥੱਲੇ ਜਾ ਰਿਹਾ। ਜਿਹੜੇ ਜਿਵੇਂ ਪੀਐਨ ਤੋਂ ਐਲਡੀਸੀ ਬਣੇ ਆ ਜਾਂ ਆਰਟੀਐਮ ਤੋਂ ਸਹਾਇਕ ਲਾਈਨਮੈਨ ਬਣੇ ਸਾਥੀ, ਉਹਨਾਂ ਦਾ ਤਨਖਾਹ ਢਾਂਚਾ ਜਿਹੜਾ ਦੂਸਰੇ ਸਾਥੀਆਂ ਨਾਲੋਂ ਵੀਹ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਘੱਟ ਰਹੀ ਹੈ, ਉਹਦਾ ਜਿਹੜਾ ਮਸਲਾ ਉਹ ਵੀ ਨਹੀਂ ਹੱਲ ਕਰ ਰਹੇ। ਉਸ ਤੋਂ ਇਲਾਵਾ ਸਾਡੇ ਬਿਲਡਿੰਗਾਂ ਦੀ ਦੁਰਦਸ਼ਾ ਬਹੁਤ ਜ਼ਿਆਦਾ ਹੋਈ ਹੋਈ ਹੈ। ਸਾਡੇ ਜੇਈ ਕੇਡਰ ਦੀਆਂ, ਗ੍ਰਿਡ ਸਬ ਸਟੇਸ਼ਨ, ਦਫ਼ਤਰੀ ਸਟਾਫ ਦੀਆਂ ਬਹੁਤ ਸਮੱਸਿਆਵਾਂ ਨੇ, ਜਿਨ੍ਹਾਂ ਤੇ ਕਈ ਵਾਰ ਸਹਿਮਤੀ ਬਣ ਚੁੱਕੀ ਹੈ ਪਰ ਉਹ ਲਾਗੂ ਨਹੀਂ ਕੀਤੀ ਨੇ। ਉਹਦੇ ਰੋਸ ਵਜੋਂ ਇੱਕ ਕੜੀ ਦੇ ਤੌਰ ਤੇ ਅਸੀਂ ਕੀਤਾ, ਸਤਾਈ ਤਰੀਕ ਨੂੰ ਅਸੀਂ ਸਤਾਈ ਜੁਲਾਈ ਨੂੰ ਬਿਜਲੀ ਮੰਤਰੀ ਦੇ ਰਿਹਾਇਸ਼ ਅੱਗੇ ਅੰਮ੍ਰਿਤਸਰ ਬਹੁਤ ਵੱਡਾ ਲਾਮਿਸਾਲ ਧਰਨਾ ਲਾਵਾਂਗੇ। ਉਸ ਤੋਂ ਬਾਅਦ ਅਸੀਂ ਅਗਸਤ ਦੇ ਜਿਹੜਾ ਅਗਸਤ ਦੇ ਪਹਿਲੇ ਹਫ਼ਤੇ ਦੇ ਵਿੱਚ ਅਸੀਂ ਡੇਟ ਅਨਾਉਂਸ ਕਰਕੇ ਸਮੂਹਿਕ ਛੁੱਟੀ ਤੇ ਸਾਰੇ ਬਿਜਲੀ ਬੋਰਡ ਦੇ ਮੁਲਾਜ਼ਮ ਜਾਣਗੇ। ਉਦਾਹਰਨ ਦੇਣਾ ਉਹਨਾਂ ਸਿੰਸੈਰਿਟੀ ਦੀ ਵੀ ਦੋ ਜੂਨ ਦੀ ਜਿਹੜੀ ਮੀਟਿੰਗ ਸੀਗੀ, ਉਹਦੇ 'ਚ ਮਿੰਟਸ ਜਾਰੀ ਹੋਏ ਸੀ। ਉਹਦੇ 'ਚ ਨਾ ਇੱਕ ਆਪਾਂ ਕਹੀਏ ਵੀ ਇੱਕ ਆਪਾਂ ਕਹੀਏ ਵੀ ਇੱਕ ਸਾਡੀ ਸੰਵਿਧਾਨਕ ਤੌਰ ਤੇ ਮੰਗ ਹੁੰਦੀ ਹੈ ਵੀ ਸਾਡੇ ਜਿਹੜੇ ਹੁਣ ਬਿਜਲੀ ਬੋਰਡ ਦੇ ਵਿੱਚ ਵੀ ਤੇਤੀ ਪਰਸੈਂਟ ਰਿਜ਼ਰਵੇਸ਼ਨ ਲਾਗੂ ਹੋ ਗਈ, ਇਸਤਰੀ ਮੁਲਾਜ਼ਮ ਨੇ ਸਾਡੀਆਂ, ਉਹਨਾਂ ਵਾਸਤੇ ਵਾਸ਼ਰੂਮਾਂ ਦਾ ਪ੍ਰਬੰਧ ਹੈ ਨਹੀਂ ਦਫ਼ਤਰਾਂ ਦੇ ਵਿੱਚ। ਤਾਂ ਉਹਨਾਂ ਨੇ ਸਹਿਮਤੀ ਦਿੱਤੀ ਸੀ ਵੀ ਇੱਕ ਮਹੀਨੇ ਦੇ ਵਿੱਚ ਅਸੀਂ ਸਾਰੇ ਇਹ ਜਿਹੜੇ ਦਫ਼ਤਰ ਨੇ ਉਹਨਾਂ ਦੇ ਵਿੱਚ ਵਾਸ਼ਰੂਮ ਬਣਾ ਦਾਂਗੇ, ਪਰ ਦੋ ਮਹੀਨੇ ਦੇ ਲਗਭਗ ਸਮਾਂ ਬੀਤਣ ਦੇ ਬਾਵਜੂਦ ਇੱਕ ਇੱਟ ਵੀ ਨਹੀਂ ਲੱਗੀ। ਸੋ ਇਸ ਕਰਕੇ ਉਹਨਾਂ ਦੇ ਜਿਹੜੀ ਦਾਅਵਿਆਂ ਤੇ ਵਾਅਦਿਆਂ 'ਚ ਜਿਹੜੀ ਸੱਚਾਈ ਆ ਬਹੁਤ ਘੱਟ ਹੈ। ਇਸੇ ਦੇ ਰੋਸ ਦੇ ਵਜੋਂ ਅੱਜ ਅਸੀਂ ਕੜੀ ਦੇ ਤੌਰ ਤੇ, ਕਿਉਂਕਿ ਅਸੀਂ ਸਾਰੇ ਸਰਕਲਾਂ 'ਚ ਧਰਨੇ ਲਾਏ, ਅੱਜ ਪਟਿਆਲੇ ਸਰਕਲ ਦਾ ਧਰਨਾ।